ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਸੁਨਾਰ ਬਾਜ਼ਾਰ ਕਿੱਤਿਆਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਘਰ ਦੇ ਵਿੱਚ ਪਤੀ ਪਤਨੀ ਝਗੜਾ ਕਰ ਰਹੇ ਹੁੰਦੇ ਹਨ, ਜਿਸ ਦਾ ਫਾਇਦਾ ਚੁੱਕਦੇ ਹਨ ਇਲਾਕਾ ਨਿਵਾਸੀ। ਤੁਹਾਨੂੰ ਦੱਸ ਦਈਏ ਕਿ ਪਤੀ ਆਪਣੀ ਪਤਨੀ ਨੂੰ ਗਾਲਾਂ ਕੱਢ ਰਿਹਾ ਸੀ ਤਾਂ ਅਚਾਨਕ ਹੀ ਉੱਥੇ ਇਲਾਕਾ ਨਿਵਾਸੀ ਪਹੁੰਚਦੇ ਨੇ, ਜਿਹੜੇ ਕਿ ਇਸ ਵਿਅਕਤੀ ਦਾ ਕੁਟਾਪਾ ਲਾ ਦਿੰਦੇ ਨੇ, ਜਿਸ ਤੋਂ ਬਾਅਦ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ। ਤਾਂ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਪਤਨੀ ਵੱਲੋਂ ਇਲਾਕਾ ਨਿਵਾਸੀਆਂ ਦੇ ਖਿਲਾਫ ਪੁਲਿਸ ਕੰਪਲੇਂਟ ਦਿੱਤੀ ਜਾਂਦੀ ਹੈ। ਪਤਨੀ ਵੱਲੋਂ ਆਖਣਾ ਹੈ ਕਿ ਇਹ ਸਾਡਾ ਜਾਤੀ ਮਾਮਲਾ ਸੀ, ਇਲਾਕਾ ਨਿਵਾਸੀਆਂ ਨੇ ਆਪਣੀ ਰੰਜਿਸ਼ ਕੱਢਣ ਲਈ ਮੇਰੇ ਪਤੀ ਦੇ ਨਾਲ ਮਾਰਕੁੱਟ ਕੀਤੀ। ਤਾਂ ਜਾਣਦੇ ਹਾਂ ਪੂਰੇ ਮਾਮਲੇ ਦੇ ਵਿੱਚ ਪਤਨੀ ਕੀ ਆਖਦੀ ਹੈ ਅਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ।
ਹਾਂਜੀ ਭੈਣ ਜੀ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਮਮਤਾ ਹੈ।
ਹਾਂਜੀ, ਕਿੱਥੇ ਰਹਿੰਦੇ ਹੋ?
ਮੈਂ ਸੁਲਤਾਨ ਰੋਡ ਕਿੱਤੇ ਵਿੱਚ ਰਹਿੰਦੀ ਹਾਂ, 6 ਨੰਬਰ ਗਲੀ, ਕੋਟ ਬਾਬਾ ਦੀਪ ਸਿੰਘ।
ਹਾਂਜੀ, ਕੀ ਗੱਲ ਦਾ ਝਗੜਾ ਹੋਇਆ ਤੁਹਾਡਾ?
ਝਗੜਾ ਸਾਡਾ ਐਵੇਂ ਸੀਗਾ ਕਿ ਸਾਡੇ ਦੋਨਾਂ ਮੀਆਂ ਬੀਬੀ ਦੇ ਵਿੱਚ ਥੋੜਾ ਬਹੁਤਾ ਲੜਾਈ ਹੁੰਦੀ ਪਈ ਸੀਗੀ। ਉਹ ਥੋੜਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੇਰੇ ਨਾਲ ਲੜਾਈ ਹੁੰਦੀ ਸੀਗੀ, ਫਿਰ ਗਲੀ ਗਵਾਂਢ ਵਾਲਿਆਂ ਨੂੰ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦਿਆ, ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ। ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ। ਪਹਿਲਾਂ ਅੰਦਰ ਆਣ ਕੇ ਕੁੱਟਿਆ, ਬਾਅਦ ਵਿੱਚ 15 ਮਿੰਟਾਂ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ। ਡਰਿੰਕ ਕੀਤੀ ਹੋਈ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਧ ਟੱਪ ਕੇ ਤੇ ਫਿਰ ਇਹਨਾਂ ਨੂੰ ਆਣ ਕੇ ਮਾਰਿਆ, ਬਹੁਤ ਗੰਦੇ ਤਰੀਕੇ ਨਾਲ ਮਾਰਿਆ। ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਉਹ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਹੈਗੀ ਆ।
ਕਿੰਨੇ ਚਿਰ ਤੋਂ ਬਿਮਾਰ ਚੱਲਦੇ ਆ ਰਹੇ ਨੇ ਡਿਪਰੈਸ਼ਨ ਦੇ ਸ਼ਿਕਾਰ?
ਡਿਪਰੈਸ਼ਨ ਜ਼ਿਆਦਾ ਨਹੀਂ, ਬਸ 2 ਸਾਲ ਹੀ ਹੋਏ ਹਲੇ।
ਪਹਿਲਾਂ ਵੀ ਕਦੇ ਮਹੱਲੇ ਵਾਲਿਆਂ ਨਾਲ ਕੋਈ ਲੜਾਈ ਹੋਈ?
ਨਹੀਂ ਨਹੀਂ, ਕਦੇ ਨਹੀਂ। ਘਰ ਮਹੱਲੇ ਵਾਲਿਆਂ ਨੂੰ ਪੁੱਛਿਆ ਜਾਵੇ, ਕਿਉਂਕਿ ਕਦੇ ਉਹਨਾਂ ਨੇ ਅੱਜ ਤੱਕ ਕਦੀ ਕਿਸੇ ਨਾਲ ਬਦਤਮੀਜ਼ੀ ਨਹੀਂ ਕੀਤੀ। ਸਿਰਫ ਉਹਨਾਂ ਨੇ ਜੋ ਵੀ ਲੜਾਈ ਸੀਗੀ ਮੇਰੀ ਆਪਸ ਦੇ ਵਿੱਚ ਹੈਗੀ ਸੀ, ਗਲੀ ਗਵਾਂਢ ਨਾਲ ਕੋਈ ਗੱਲ ਨਹੀਂ ਸੀਗੀ ਉਹਨਾਂ ਦੀ।
ਤੇ ਜਿਹੜੇ ਤਿੰਨ ਮੁੰਡੇ ਆਏ, ਉਹ ਕਿਵੇਂ ਤੁਹਾਡੇ ਘਰ ਫਿਰ ਵੜੇ?
ਸਾਡੇ ਘਰ ਇਦਾਂ ਵੜੇ ਕਿ ਉਹ ਨਾਲ ਦਾ ਸਾਡੇ ਘਰ ਕੰਧ ਸਾਂਝੀ ਹੈਗੀ ਆ, ਉਹਨਾਂ ਦੇ ਦਰਵਾਜ਼ੇ ਥਾਣੀ ਹੋ ਕੇ ਤੇ ਉੱਪਰ ਆਏ ਧੂੜ ਕੋਠੇ ਤੇ।
ਅੱਛਾ ਜੀ। ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਸਟੇਸ਼ਨ ਕੰਪਲੇਂਟ ਕੀਤੀ?
ਹਾਂਜੀ। ਹਾਂਜੀ, ਕੰਪਲੇਂਟ ਕੀਤੀ ਸੀਗੀ। 112 ਨੰਬਰ ਤੇ ਮੈਂ ਕਾਲ ਕਰੀ ਸੀਗੀ, ਪੁਲਿਸ ਆਈ ਸੀਗੀ।
ਹਾਂ।
ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਥਾਣੇ ਜਾਣ ਵਾਸਤੇ ਕਿਹਾ ਸੀ ਵੀ ਇੱਥੇ ਜਾਓ ਤੇ ਆਪਣੀ ਕੰਪਲੇਂਟ ਲਿਖਾਇਓ।
ਤੇ ਹੁਣ ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਹਲੇ ਤਾਂ ਸਾਡੀ ਕੋਈ ਵੀ ਨਹੀਂ ਕੀਤੀ। ਕਾਰਵਾਈ ਸਾਡੀ ਹਲੇ ਕੋਈ ਵੀ ਨਹੀਂ ਹੋਈ, ਉਹਨਾਂ ਦਾ ਕੋਈ ਐਕਸ਼ਨ ਵੀ ਨਹੀਂ ਲਿਆ ਤੇ ਹਾਂਜੀ, ਇਲਾਜ ਚੱਲਣ ਦਾ, ਉਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਹੈਗੀ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਹਲੇ ਕਹਿੰਦੇ ਕਿ ਜਵਾਬ ਦਿੱਤਾ ਹੋਇਆ ਵੀ ਮਤਲਬ ਸੱਟਾਂ ਵਗੈਰਾ ਬਹੁਤ ਜ਼ਿਆਦਾ
ਅਜੇ ਵੀ ਇਲਾਜ ਚੱਲ ਰਿਹਾ ਉਹਨਾਂ ਦਾ? ਅਗਰ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੁੰਦੀ ਤਾਂ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਵਾਰੀ ਇਹੀ ਜਿਹੜੇ ਤਿੰਨ ਜਾਣੇ ਸਾਹਮਣੇ ਘਰ ਵਾਲੇ ਜਿਹੜੇ ਹੈਗੇ ਉਹਨਾਂ ਦੇ, ਉਹ ਹੋਣਗੇ, ਕਿਉਂਕਿ ਉਹਨਾਂ ਨੇ ਆਣ ਕੇ ਜ਼ਿਆਦਾ ਮਾਰਿਆ।
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਪੁਲਿਸ ਪ੍ਰਸ਼ਾਸਨ ਤੇ ਇਹੀ ਮੈਂ ਅਪੀਲ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੇ ਬਣਦੀ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ।
ਤੁਹਾਡਾ ਨਾਮ? ਹਾਂਜੀ, ਇੱਕ ਮਾਮਲਾ ਆਇਆ ਸੀ ਕਿ ਕੁਝ ਇੱਕ ਨੌਜਵਾਨ ਨੂੰ ਘਰ ਵੜ ਕੇ ਤਿੰਨ ਨੌਜਵਾਨਾਂ ਵੱਲੋਂ ਕੁੱਟਿਆ, ਕੀ ਮਾਮਲਾ ਜੀ?
ਮਾਮਲਾ ਵੀ ਇਹ ਆਪਣਾ ਜਸਦੇਵ ਸਿੰਘ ਆ, ਸਾਨੂੰ ਰਣਜੀਤ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ 6, ਮਕਾਨ ਨੰਬਰ 25 56 34 ਦੇ ਰਹਿਣ ਵਾਲਾ। ਇਹਦੇ ਨਾਲ ਮਤਲਬ ਪਪਲੂ ਨਾਂ ਦਾ ਮੁੰਡਾ, ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪਲੂ ਆ, ਇਹਦਾ ਗਵਾਂਢੀ ਆ ਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋਰ ਆ ਤੇ ਇਹਨਾਂ ਨਾਲ ਕੇ ਤੇਰੇ ਨਾਲ ਕੁੱਟਮਾਰ ਕੀਤੀ ਆ, ਜੋ ਕਿ ਉੱਪਲ ਹਸਪਤਾਲ ਵਿੱਚ ਜੇਰੇ ਇਲਾਜ ਲਈ ਦਾਖਲ ਆ। ਤੇ ਜੋ ਇਹਦਾ ਬਿਆਨ ਹਾਸਲ ਕਰਨ ਲਈ ਗਏ ਹਾਂ ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡ ਪਿੰਡ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ।
ਪਰਿਵਾਰ ਵੱਲੋਂ ਕਿਹਾ ਕਾਫੀ ਦਿਨ ਹੋ ਗਏ ਨੇ ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ। ਜਿਹੜੇ ਮੁਲਜ਼ਮ ਨੇ ਉਸ ਤਰ੍ਹਾਂ ਹੀ।
ਤੋ ਉਹ ਅਸੀਂ ਬਿਆਨ ਲੈਣ ਵਾਸਤੇ ਹੀ ਗਏ ਹਾਂ। ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹੈਦੀ ਆ ਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਹੀ ਮਤਲਬ ਇਹਨਾਂ ਠੀਕ ਹੋਣਾ ਤੇ ਅਸੀਂ ਬਿਆਨ ਜਿਹੜੇ ਦਵਾ ਦਾਂਗੇ ਤੇ ਜੋ ਵੀ ਬਿਆਨ ਲਵਾਂਗੇ ਤੇ ਜੋ ਵੀ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।